ਮਾਣਯੋਗ commissioner of police Shrimati Dhanpreet Kaur ji ਦੇ ਦਿਸ਼ਾ ਨਿਰਦੇਸ਼ ਹੇਠ ਜੋ ਮਾੜੇ ਅਨਸਰਾਂ ਦੇ ਖਿਲਾਫ ਕਮਿਸ਼ਨਰੇਟ ਪੁਲਿਸ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ, ਉਸੇ ਦੇ ਤਹਿਤ ਕਾਰਵਾਈ ਕਰਦੇ ਹੋਏ ਕਮਿਸ਼ਨਰੇਟ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਇੱਕ 24 12 2025 ਦੀ ਰਾਤ ਨੂੰ ਇੱਕ ਅ, ਜਿਹੜਾ ਹੈ ਮੋਟਰਸਾਈਕਲ ਜ਼ੋਮੈਟੋ ਡਿਲਿਵਰੀ ਬੋਏ ਦਾ ਮੋਟਰਸਾਈਕਲ ਐਂਡ ਉਹਦਾ ਬਾਕਸ ਜਿਹੜਾ ਉਹ ਸਨੈਚ ਕੀਤਾ ਗਿਆ ਸੀਗਾ ਤਿੰਨ ਲੋਕਾਂ ਵੱਲੋਂ। ਸੋ ਉਸ ਤੇ ਸਵਿਫਟਲੀ ਐਕਸ਼ਨ ਲੈਂਦੇ ਹੋਏ ਐਸਐਚਓ ਸਦਰ ਤੇ ਚੌਕੀ ਇੰਚਾਰਜ ਫਤਿਹ ਫਤਿਹਪੁਰ ਵੱਲੋਂ ਅ, ਵਧੀਆ ਕਾਰਗੁਜ਼ਾਰੀ ਕਰਦੇ ਹੋਏ ਇਹਨਾਂ ਇਸ ਦੇ ਵਿੱਚ ਸ਼ਾਮਲ ਜਿਹੜੇ ਚਾਰ ਦੋਸ਼ੀਆਂ ਨੂੰ ਆਇਡੈਂਟੀਫਾਈ ਕੀਤਾ ਗਿਆ। ਆਇਡੈਂਟੀਫਾਈ ਕਰਨ ਤੋਂ ਬਾਅਦ ਇਸ ਦੇ ਵਿੱਚ ਜਿਹੜੇ ਹੈਗੇ ਤਿੰਨ ਦੋਸ਼ੀਆਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਇੱਕ ਦੋਸ਼ੀ ਜਿਹੜਾ ਉਹਨੂੰ ਗ੍ਰਿਫਤਾਰ ਕਰਨਾ ਅਜੇ ਵੀ ਬਾਕੀ ਹੈਗਾ। ਸੋ ਇਸ ਤੇ ਅ, ਜਿਹੜਾ ਇਹਦੇ ਵਿੱਚ ਸਨੈਚਿੰਗ ਜਿਹੜਾ ਸਨੈਚ ਕੀਤਾ ਗਿਆ ਮੋਟਰਸਾਈਕਲ ਉਹ ਉਹ ਬਰਾਮਦ ਕੀਤਾ ਗਿਆ। ਉਹਦੇ ਵਿੱਚ ਜਿਹੜਾ ਡਿਲੀਵਰੀ ਬੁਆਏ ਦਾ ਬਾਕਸ ਸੀਗਾ ਉਹ ਵੀ ਬਰਾਮਦ ਕਰ ਲਿਆ ਗਿਆ ਅਤੇ ਜਿਹੜਾ ਦੋਸ਼ੀਆਂ ਨੇ ਵਾਰਦਾਤ ਦੇ ਵਿੱਚ ਐਕਟਿਵਾ ਯੂਜ਼ ਕੀਤੀ ਸੀਗੀ ਉਹ ਵੀ ਜਿਹੜੀ ਆ ਦੋਸ਼ੀਆਂ ਪਾਸੋਂ ਬਰਾਮਦ ਕਰ ਲਈ ਗਈ ਹੈ। ਤਿੰਨੇ ਦੋਸ਼ੀਆਂ ਦਾ ਜਿਹੜਾ ਹੈਗਾ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਗਿਆ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਚੱਲ ਰਹੀ ਹੈ। ਧੰਨਵਾਦ।